ਇੰਗਲੈਂਡ ਤੋਂ ਰੋਜ਼ਾਨਾ ਹੀ ਦਰਬਾਰ ਸਾਹਿਬ ਆਉਂਦਾ ਹੈ ਇਹ ਸਿੱਖ ਤੇ ਸਵੇਰੇ ਸਵੇਰੇ ਚਾਰ ਵਜੇ ਆ ਕੇ ਕਰਦਾ ਹੈ ਜੋੜਿਆਂ ਦੀ ਸੇਵਾ। ਵੇਖੋ ਨੌ ਹਵਾਈ ਜਹਾਜ਼ਾਂ ਦੇ ਮਾਲਕ ਦੀ ਇਹ ਅਨੋਖੀ ਕਹਾਣੀ ਤੇ ਕਿਵੇਂ ਦਿਨ ਚੜ੍ਹਦਿਆਂ ਸਾਰ ਇਹ ਦਰਬਾਰ ਸਾਹਿਬ ਪੁੱਜ ਜਾਂਦਾ ਹੈ ਤੇ ਆ ਕੇ ਕਿਵੇਂ ਜੋੜਿਆਂ ਦੀ ਸੇਵਾ ਜਿਹੜੀ ਹੈ ਸਵੇਰੇ ਚਾਰ ਵਜੇ ਕਰਨ ਲੱਗ ਪੈਂਦਾ। ਇਸ ਅਨੋਖੀ ਘਟਨਾ ਬਾਰੇ ਸੁਣ ਕੇ ਵੱਡੇ ਵੱਡਿਆਂ ਦੇ ਵੀ ਹੋਸ਼ ਉੱਡ ਗਏ ਸੀ ਕਿ ਅਸੀਂ ਤਾਂ ਸਿੱਖੀ ਦੇ ਨਾਲ ਜੁੜੇ ਨਹੀਂ, ਪਰ ਅੰਗਰੇਜ਼ ਦੇਖੋ ਕਿਵੇਂ ਸਿੱਖੀ ਸਰੂਪ ਦੇ ਵਿੱਚ ਨਜ਼ਰ ਆਉਂਦੇ, ਕਿਵੇਂ ਸਿੱਖੀ ਦੇ ਨਾਲ ਜੁੜੇ ਹੁੰਦੇ ਆ, ਕਿਵੇਂ ਪਰਮਾਤਮਾ ਦੇ ਨਾਲ ਅੰਗਰੇਜ਼ ਜਿਹੜੇ ਨੇ ਜੁੜ ਜਾਂਦੇ ਆ। ਇਸ ਘਟਨਾ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਸੀ। ਕਈਆਂ ਨੂੰ ਤਾਂ ਇਸ ਘਟਨਾ ਦੇ ਉੱਪਰ ਯਕੀਨ ਹੀ ਨਹੀਂ ਹੋਇਆ ਸੀ, ਪਰ ਸਬੂਤ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਸਟਾਫ ਦੇ ਵੱਲੋਂ ਦਿੱਤਾ ਗਿਆ, ਵੱਡਾ ਬਿਆਨ ਵੀ ਦਿੱਤਾ ਗਿਆ ਸੀ ਸਟਾਫ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਲੈ ਕੇ। ਦਰਅਸਲ ਇੰਗਲੈਂਡ ਦੇ ਵਿੱਚ ਵਿਕਟਰ ਦੇ ਨਾਲ ਕੰਮ ਕਰਦੇ ਹਰਸਿਮਰਨ ਸਿੰਘ ਨੇ ਕੁਝ ਅਜਿਹਾ ਦੱਸਿਆ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਤੇ ਤੁਹਾਨੂੰ ਵੀ ਯਕੀਨ ਨਹੀਂ ਹੋਵੇਗਾ, ਪਰ ਸੱਚਾਈ ਦੀ ਗਵਾਹੀ ਦਿੰਦਾ ਹਰਮੰਦਰ ਸਾਹਿਬ ਦਾ ਪੂਰਾ ਸਟਾਫ। ਦਰਅਸਲ ਹਰਸਿਮਰਨ ਨੇ ਦੱਸਿਆ ਕਿ ਮੈਂ ਅਤੇ ਵਿਕਟਰ ਪਿਛਲੇ ਪੰਜ ਸਾਲਾਂ ਤੋਂ ਵਿਦੇਸ਼ ਦੇ ਵਿੱਚ ਇਕੱਠੇ ਕੰਮ ਕਰਦੇ ਆ ਰਹੇ ਹਾਂ। ਵਿਕਟਰ ਵਲੋਗ ਲਿਖਦਾ ਵੀ ਹੈ ਤੇ ਸ਼ੂਟ ਵੀ ਕਰਦਾ ਹੈ। ਹੌਲੀ ਹੌਲੀ ਸਾਡੇ ਵਿੱਚ ਚੰਗੀ ਦੋਸਤੀ ਹੋ ਗਈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਪਹਿਲੀ ਵਾਰ ਵਿਕਟਰ ਦੇ ਘਰ ਗਿਆ। ਵਿਕਟਰ ਨੇ ਪਹਿਲੀ ਵਾਰ ਮੈਨੂੰ ਆਪਣੇ ਘਰ ਬੁਲਾਇਆ ਸੀ। ਵਿਕਟਰ ਨੇ ਮੈਨੂੰ ਖਾਣਾ ਖਾਣ ਵਾਸਤੇ ਆਪਣੇ ਘਰ ਸੱਦਿਆ ਤੇ ਜਦੋਂ ਮੈਂ ਉਸਦੇ ਡਰਾਇੰਗ ਰੂਮ ਦੇ ਵਿੱਚ ਐਂਟਰ ਕੀਤਾ ਤਾਂ ਸਾਹਮਣੇ ਮੈਂ ਵੇਖਿਆ ਕਿ ਦਰਬਾਰ ਸਾਹਿਬ ਦੀ ਇੱਕ ਬਹੁਤ ਵੱਡੀ ਤਸਵੀਰ ਸੀ। ਮੈਂ ਹੈਰਾਨ ਸੀ ਕਿ ਸਿਰੋਂ ਗੰਜੇ ਪਿਓਰ ਕ੍ਰਿਸਚਨ ਦੇ ਘਰ ਦਰਬਾਰ ਸਾਹਿਬ ਦੀ ਇੰਨੀ ਵੱਡੀ ਤਸਵੀਰ ਕਿਵੇਂ ਹੋ ਸਕਦੀ ਹੈ। ਤਾਂ ਮੈਂ ਵਿਕਟਰ ਨੂੰ ਪੁੱਛਿਆ ਕਿ ਤੇਰੇ ਘਰ ਦਰਬਾਰ ਸਾਹਿਬ ਦੀ ਇੰਨੀ ਵੱਡੀ ਤਸਵੀਰ ਕਿੱਥੋਂ ਆਈ, ਤੂੰ ਦਰਬਾਰ ਸਾਹਿਬ ਗਿਆ ਸੀ? ਤਾਂ ਵਿਕਟਰ ਕਹਿਣ ਲੱਗਿਆ, ਮੈਂ ਤਾਂ ਹਰ ਰੋਜ਼ ਹੀ ਦਰਬਾਰ ਸਾਹਿਬ ਜਾਂਦਾ, ਮੈਂ ਤਾਂ ਹਰ ਰੋਜ਼ ਉੱਥੇ ਜਾ ਕੇ ਮੱਥਾ ਟੇਕਦਾ। ਵਿਕਟਰ ਹੈਰਾਨ ਹੋਇਆ ਤੇ ਕਹਿਣ ਲੱਗਾ ਕਿ ਇੱਥੇ ਤਾਂ ਇੰਨੀ ਵੱਡੀ ਤਸਵੀਰ ਦਰਬਾਰ ਸਾਹਿਬ ਦੀ ਮਿਲਦੀ ਨਹੀਂ, ਤੂੰ ਗਿਆ ਸੀ, ਤੂੰ ਕਦੋਂ ਗਿਆ ਸੀ, ਮੈਨੂੰ ਦੱਸ। ਤਾਂ ਵਿਕਟਰ ਕਹਿਣ ਲੱਗਿਆ ਕਿ ਮੈਂ ਤਾਂ ਹਰ ਰੋਜ਼ ਹੀ ਜਾਣਾ। ਤਾਂ ਵਿਕਟਰ ਨੇ ਪੂਰੀ ਗੱਲ ਪੁੱਛੀ ਕਿ ਕਿਵੇਂ ਤੂੰ ਹਰ ਰੋਜ਼ ਕਿਵੇਂ ਜਾ ਸਕਦਾ, ਅਜਿਹਾ ਕਿਹੜਾ ਜਹਾਜ਼ ਹੈ ਜੋ ਸਵੇਰੇ ਤੈਨੂੰ ਉੱਥੇ ਜਾ ਕੇ ਛੱਡ ਆਉਂਦਾ? ਤਾਂ ਵਿਕਟਰ ਨੇ ਕਿਹਾ ਕਿ ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਗਿਆ ਸੀ, ਮੈਂ ਉਸ ਸਮੇਂ ਗਿਆ ਸੀ ਜਦੋਂ ਮੇਰੀ ਬੱਚੀ ਬਹੁਤ ਜ਼ਿਆਦਾ ਬਿਮਾਰ ਸੀ। ਮੈਂ ਵੈਸੇ ਹੀ ਘੁੰਮਣ ਗਿਆ ਸੀ, ਮੈਂ ਉੱਥੇ ਜਾ ਕੇ ਵਲੋਗਿੰਗ ਕਰਨੀ ਸ਼ੁਰੂ ਕੀਤੀ ਤੇ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਮੈਂ ਕੁਝ ਪਲਾਂ ਲਈ ਥੱਕ ਕੇ ਬੈਠ ਗਿਆ। ਉੱਥੇ ਜਦੋਂ ਕੀਰਤਨ ਚੱਲ ਰਿਹਾ ਸੀ ਤਾਂ ਉਹ ਕੀਰਤਨ ਮੈਨੂੰ ਸਮਝ ਤਾਂ ਨਹੀਂ ਆ ਰਿਹਾ ਸੀ, ਪਰ ਉਸ ਕੀਰਤਨ ਦੀ ਆਵਾਜ਼ ਨੇ ਮੇਰੇ ਕੰਨ ਪੂਰੀ ਤਰ੍ਹਾਂ ਦੇ ਨਾਲ ਖੋਲ੍ਹ ਦਿੱਤੇ। ਇੰਨੇ ਨੂੰ ਮੈਨੂੰ ਫੋਨ ਆਉਂਦਾ ਹੈ ਕਿ ਮੇਰੀ ਬੇਟੀ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ। ਮੈਂ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਆਉਂਦਾ ਤੇ ਮੈਨੂੰ ਇੱਕ ਆਵਾਜ਼ ਆਉਂਦੀ ਹੈ ਕਿ ਵਿਕਟਰ ਘਬਰਾ ਨਾ, ਇੱਥੋਂ ਸਰੋਵਰ ਦੇ ਵਿੱਚੋਂ ਤੂੰ ਜਲ ਲੈ ਜਾ ਤੇ ਆਪਣੀ ਬੱਚੀ ਨੂੰ ਰੋਜ਼ ਪਿਲਾ, ਤੇਰੀ ਬੱਚੀ ਠੀਕ ਹੋ ਜਾਏਗੀ। ਮੈਂ ਸਰੋਵਰ ਦੇ ਵਿੱਚੋਂ ਜਲ ਭਰਿਆ ਤੇ ਉੱਥੇ ਥੋੜ੍ਹਾ ਬਹੁਤ ਸਮਾਨ ਲੈ ਕੇ, ਤਸਵੀਰ ਲੈ ਕੇ ਉੱਥੋਂ ਦੀ ਰਵਾਨਾ ਹੋਣ ਲੱਗਿਆ ਤਾਂ ਮੈਨੂੰ ਫਿਰ ਫੋਨ ਆਇਆ ਕਿ ਬੱਚੀ ਦੀ ਸਿਹਤ ਵਿਗੜਦੀ ਜਾ ਰਹੀ ਹੈ। ਮੈਂ ਪਹਿਲੀ ਹੀ ਫਲਾਈਟ ਦੇ ਨਾਲ ਵਾਪਸ ਲੰਡਨ ਪਹੁੰਚਿਆ ਤੇ ਆ ਕੇ ਆਪਣੀ ਬੱਚੀ ਨੂੰ ਉਸ ਜਲ ਦੇ ਕੁਝ ਛਿੱਟੇ ਪਿਆਏ, ਜਿਸ ਤੋਂ ਬਾਅਦ ਕਰੀਬ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਮੇਰੀ ਬੱਚੀ ਜਿਹੜੀ ਹੈ ਬਿਲਕੁਲ ਹੀ ਠੀਕ ਹੋ ਜਾਂਦੀ ਹੈ। ਉਸ ਤੋਂ ਬਾਅਦ ਵਿਕਟਰ ਨੇ ਦੱਸਿਆ ਕਿ ਮੈਂ ਉਹ ਤਸਵੀਰ ਨੂੰ ਆਪਣੇ ਘਰ ਦੇ ਵਿੱਚ ਲਗਾਇਆ। ਉਸ ਤਸਵੀਰ ਮੂਹਰੇ ਬੈਠ ਕੇ ਮੈਂ ਹਰ ਰੋਜ਼ ਹੀ ਪਰਮਾਤਮਾ ਦਾ ਨਾਮ ਧਿਆਉਂਦਾ। ਹਾਲਾਂਕਿ ਮੈਨੂੰ ਕੁਝ ਨਹੀਂ ਹੁੰਦਾ, ਪਰ ਮੈਂ ਪਰਮਾਤਮਾ ਬਾਰੇ ਇੰਨਾ ਕੁ ਜਾਣ ਲਿਆ ਕਿ ਮੈਂ ਪਰਮਾਤਮਾ ਦੇ ਨਾਲ ਗੱਲਾਂ ਕਰਨ ਲੱਗ ਪਿਆ। ਵਿਕਟਰ ਨੇ ਦੱਸਿਆ ਕਿ ਮੈਂ ਇੱਥੇ ਬੈਠਦਾ, ਮੈਂ ਗੁਰਬਾਣੀ ਸੁਣਦਾ ਅਤੇ ਜੋ ਗੁਰਬਾਣੀ ਦਰਬਾਰ ਸਾਹਿਬ ਦੇ ਵਿੱਚ ਚੱਲਦੀ ਹੈ, ਮੈਂ ਉਸੇ ਗੁਰਬਾਣੀ ਨੂੰ ਮਹਿਸੂਸ ਕਰ ਸਕਦਾ। ਇੱਕ ਪਲ ਲਈ ਤਾਂ ਹਰਸਿਮਰਨ ਸਿੰਘ ਨੂੰ ਲੱਗਿਆ ਕਿ ਝੂਠ ਬੋਲਿਆ ਜਾਂ ਮਨਘੜੰਤ ਕਹਾਣੀਆਂ ਬਣਾ ਰਿਹਾ। ਹਰਸਿਮਰਨ ਸਿੰਘ ਨੇ ਦਰਬਾਰ ਸਾਹਿਬ ਜਾ ਕੇ ਫੋਨ ਲਗਾਇਆ, ਕਿਉਂਕਿ ਹਰਸਿਮਰਨ ਸਿੰਘ ਉੱਥੇ ਕਾਫੀ ਜਾਣ ਪਹਿਚਾਣ ਰੱਖਦਾ ਸੀ। ਉੱਥੇ ਫੋਨ ਲਗਾਉਣ ਤੋਂ ਬਾਅਦ ਉਸਨੇ ਪੁੱਛਿਆ ਕਿ ਇੱਥੇ ਕਿਹੜਾ ਰਾਗ ਚੱਲ ਰਿਹਾ, ਤਾਂ ਜਦੋਂ ਉੱਥੋਂ ਦੇ ਸੇਵਾਦਾਰਾਂ ਦੇ ਵੱਲੋਂ ਹਰਸਿਮਰਨ ਨੂੰ ਜਵਾਬ ਦਿੱਤਾ ਗਿਆ ਕਿ ਇੱਥੇ ਭਾਈ ਇਹ ਰਾਗ ਚੱਲ ਰਿਹਾ, ਤਾਂ ਉਸ ਤੋਂ ਬਾਅਦ ਵਿਕਟਰ ਦੇ ਜਿਹੜੇ ਬੋਲ ਸੀ, ਯਾਨੀ ਕਿ ਜਦੋਂ ਵਿਕਟਰ ਨੇ ਦੱਸਿਆ ਕਿ ਇੱਥੇ ਆਹ ਰਾਗ ਚੱਲ ਰਿਹਾ, ਜਦੋਂ ਦੋਵਾਂ ਹੀ ਰਾਗਾਂ ਦਾ ਨਾਮ ਮਿਲ ਗਿਆ ਤਾਂ ਹਰਸਿਮਰਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਹਰਸਿਮਰਨ ਸੋਚਾਂ ਦੇ ਵਿੱਚ ਪੈ ਜਾਂਦਾ ਕਿ ਇੱਕ ਅੰਗਰੇਜ਼ ਕ੍ਰਿਸਚਨ ਵਿਅਕਤੀ ਪਰਮਾਤਮਾ ਦੇ ਨਾਲ ਇੰਨਾ ਕਿਵੇਂ ਜੁੜ ਸਕਦਾ ਹੈ। ਹਰਸਿਮਰਨ ਬਹੁਤ ਹੈਰਾਨ ਸੀ, ਤਾਂ ਉਸਦੀ ਹੈਰਾਨੀ ਵਾਲੀ ਸ਼ਕਲ ਦੇਖ ਕੇ ਵਿਕਟਰ ਨੇ ਪੁੱਛਿਆ ਕਿ ਤੁਸੀਂ ਹੈਰਾਨ ਕਿਉਂ, ਕਿ ਤੁਸੀਂ ਐਵੇਂ ਦਰਬਾਰ ਸਾਹਿਬ ਨਹੀਂ ਜਾ ਸਕਦੇ? ਤਾਂ ਚੁੱਪ ਕਰਕੇ ਹਰਸਿਮਰਨ ਜਿਹੜਾ ਉੱਥੋਂ ਦੀ ਚਲਾ ਜਾਂਦਾ ਤੇ ਕਹਿੰਦਾ ਹੈ ਕਿ ਅਸੀਂ ਵੀ ਜਾਂਦੇ ਹੁੰਦੇ ਹਾਂ, ਕੋਈ ਗੱਲ ਨਹੀਂ। ਬਸ ਇੰਨੀ ਕੁ ਗੱਲ ਉਸਨੇ ਕਹਿ ਦਿੱਤੀ ਤੇ ਚੁੱਪ ਕਰਕੇ ਹਰਸਿਮਰਨ ਉੱਥੋਂ ਚਲਾ ਗਿਆ। ਤੇ ਉਸ ਤੋਂ ਬਾਅਦ ਇਸ ਘਟਨਾ ਨੂੰ ਉਸ ਵੱਲੋਂ ਮੀਡੀਆ ਦੇ ਨਾਲ ਸਾਂਝਾ ਕੀਤਾ ਗਿਆ ਤੇ ਇਸ ਘਟਨਾ ਬਾਰੇ ਇਹ ਵੀ ਗੱਲ ਆਖੀ ਗਈ ਕਿ ਜਿੰਨਾ ਸਿੱਖੀ ਨੂੰ ਅਸੀਂ ਨਹੀਂ ਜਾਣਦੇ, ਓਨਾ ਤਾਂ ਅੰਗਰੇਜ਼ ਵਿਕਟਰ ਹੀ ਜਾਣਦਾ ਸੀ। ਵਿਕਟਰ ਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਚਮਤਕਾਰ ਹੋਇਆ ਸੀ, ਉਸਦੀ ਬੱਚੀ ਠੀਕ ਹੋਈ ਸੀ, ਜਿਸ ਕਰਕੇ ਉਹ ਪਰਮਾਤਮਾ ਦੇ ਨਾਲ ਜੁੜ ਗਿਆ ਤੇ ਹਰ ਰੋਜ਼ ਹੀ ਸਵੇਰੇ ਉਹ ਇਸ ਤਸਵੀਰ ਕੋਲ ਆ ਕੇ ਬੈਠਦਾ, ਗੁਰਬਾਣੀ ਕੀਰਤਨ ਲਗਾਉਂਦਾ ਤੇ ਬਿਲਕੁਲ ਹੀ ਦਰਬਾਰ ਸਾਹਿਬ ਦੇ ਵਿੱਚ ਉਹ ਆਪਣੇ ਆਪ ਲਾਈਵ ਪਹੁੰਚ ਜਾਂਦਾ, ਭਾਵ ਸੱਚਮੁੱਚ ਹੀ ਆਪਣੇ ਆਪ ਨੂੰ ਮਹਿਸੂਸ ਕਰਦਾ ਜਿਵੇਂ ਉਹ ਦਰਬਾਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਬੈਠਾ ਹੋਵੇ। ਤੁਹਾਡੇ ਕੀ ਵਿਚਾਰ ਨੇ ਇਸ ਪੂਰੀ ਵੀਡੀਓ ਦੇ ਬਾਰੇ? ਕਮੈਂਟਾਂ ਦੇ ਵਿੱਚ ਆਪਣੇ ਵਿਚਾਰਾਂ ਨੂੰ ਜ਼ਰੂਰ ਸਾਂਝੇ ਕਰੋ।